ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ, ਸਭ ਨੂੰ ਮੰਗੀਆਂ ਮੁਰਾਦਾਂ ਦੇਵੇ ਸੱਚੇ ਪਾਤਸ਼ਾਹ। ਸੋ ਭੈਣ ਭਰਾ ਦਾ ਗੀਤ ਲੈ ਕੇ ਹਾਜ਼ਰ ਹਾਂ ਅੱਜ। ਇਸ ਗੀਤ ਦੇ ਵਿੱਚ ਨਾ ਭੈਣ ਭਰਾ ਦੋਵੇਂ ਹੀ ਹੁੰਦੇ ਨੇ, ਮਾਂ-ਬਾਪ ਨਹੀਂ ਹੁੰਦੇ ਉਹਨਾਂ ਦੇ। ਤਾਂ ਉਹ ਭਰਾ ਵੀ ਬਾਹਰ ਗਿਆ ਹੁੰਦਾ, ਹੁਣ ਕੁੜੀ ਦਾ ਵਿਆਹ ਹੈ ਤਾਂ ਉਹ ਵਿਚਾਰੀ ਉਦਾਸ ਹੁੰਦੀ ਹੈ। ਫਿਰ ਉਹ ਗੀਤ ਰਾਹੀਂ ਆਪਦੇ ਭਰਾ ਨੂੰ ਕਿਵੇਂ ਯਾਦ ਕਰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਤੇਰੀ ਭੈਣ ਬੜੀ ਦਿਲਗੀਰ ਵੇ, ਹੱਥ ਡੋਲੀ ਨੂੰ ਲਾ ਜੀ ਵੀਰ ਵੇ, ਹੱਥ ਡੋਲੀ ਨੂੰ ਲਾ ਜੀ ਵੀਰ ਵੇ। ਚੂੜਾ ਰੰਗਲਾ ਤੇ ਗੋਰੇ ਹੱਥ ਸੂਹੇ, ਚੂੜਾ ਰੰਗਲਾ ਤੇ ਗੋਰੇ ਹੱਥ ਸੂਹੇ, ਜੰਨ ਆਈ ਬਾਬਲ ਦੇ ਵੇ ਬੂਹੇ, ਜੰਨ ਆਈ ਬਾਬਲ ਦੇ ਵੇ ਬੂਹੇ। ਡੋਲੀ ਬੈਂਦਿਆਂ ਦਿਲ ਮੇਰਾ ਰੋਵੇ, ਡੋਲੀ ਬੈਂਦਿਆਂ ਦਿਲ ਮੇਰਾ ਹੋ ਰੋਵੇ, ਮੇਰਾ ਮਾਂ ਜਾਇਆ ਕੋਲ ਜੇ ਹੋਵੇ, ਮੇਰਾ ਮਾਂ ਜਾਇਆ ਕੋਲ ਜੇ ਹੋਵੇ। ਲੱਭੀ ਬਾਬਲ ਨਾ ਅੰਬੜੀ ਦੀ ਛਾਂ ਵੇ, ਲੱਭੀ ਬਾਬਲ ਨਾ ਅੰਬੜੀ ਦੀ ਛਾਂ ਵੇ, ਵੀਰਾ ਮੈਨੂੰ ਤੂੰ ਹੀ ਮਾਪਿਆਂ ਦੀ ਥਾਂ ਵੇ, ਵੀਰਾ ਤੂੰ ਹੀ ਮੈਨੂੰ ਮਾਪਿਆਂ ਦੀ ਥਾਂ ਵੇ।
ਹੱਥੀਂ ਆਪਣੇ ਫੜਾ ਜਾ ਮੇਰੀ ਬਾਂਹ ਵੇ, ਹੱਥੀਂ ਆਪਣੇ ਫੜਾ ਜਾ ਮੇਰੀ ਬਾਂਹ ਵੇ। ਵੀਰਾ ਮਾਂ ਜਾਇਆ ਛੇਤੀ ਛੇਤੀ ਆਵੇ, ਵੀਰਾ ਮਾਂ ਜਾਇਆ ਛੇਤੀ ਛੇਤੀ ਆਵੇ। ਭਾਵੇਂ ਹੱਸੇ ਭਾਵੇਂ ਰੋਵੇ ਤਕਦੀਰ ਵੇ, ਭਾਵੇਂ ਹੱਸੇ ਭਾਵੇਂ ਰੋਵੇ ਤਕਦੀਰ ਵੇ। ਹੱਥ ਡੋਲੀ ਨੂੰ ਲਾ ਜਾਵੀਂ ਵੀਰ ਵੇ, ਹੱਥ ਡੋਲੀ ਨੂੰ ਲਾ ਜਾਵੀਂ ਵੀਰ ਵੇ। ਛੇਤੀ ਆ ਜਾ ਮਿਲਣੇ ਦੀ ਕਰ ਜ਼ਮੀਰ ਵੇ, ਛੇਤੀ ਆ ਜਾ ਮਿਲਣੇ ਦੀ ਕਰ ਜ਼ਮੀਰ ਵੇ। ਰੱਬਾ ਮਾਰੀ ਨਾ ਜੁਦਾਈ ਵਾਲਾ ਤੀਰ ਵੇ, ਰੱਬਾ ਮਾਰੀ ਨਾ ਜੁਦਾਈ ਵਾਲਾ ਤੀਰ ਵੇ। ਤੇਰੀ ਭੈਣ ਬੜੀ ਦਿਲਗੀਰ ਵੇ, ਤੇਰੀ ਭੈਣ ਬੜੀ ਦਿਲਗੀਰ ਵੇ। ਹੱਥ ਡੋਲੀ ਨੂੰ ਲਾ ਜਾਵੀਂ ਵੀਰ ਵੇ, ਹੱਥ ਡੋਲੀ ਨੂੰ ਲਾ ਜਾਵੀਂ ਵੀਰ ਵੇ। ਧੰਨਵਾਦ ਜੀ।